ਰਿਸ਼ਤੇ 'ਚ ਮੇਰਾ ਭਾਣਜਾ ਲੱਗਦਾ ਸੀ ਔਰ ਕਬੱਡੀ ਜਗਤ ਦਾ ਇੱਕ ਧਰੂ ਤਾਰਾ ਸੀਗਾ, ਜਿਹੜਾ ਕਿ ਅੱਜ ਟੁੱਟ ਕੇ ਬਿਖਰ ਗਿਆ ਅਤੇ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਕੱਲਿਆਂ ਛੱਡ ਗਿਆ ਔਰ ਇੱਕ ਕਬੱਡੀ ਜਗਤ ਨੂੰ ਇੱਕ ਬਹੁਤ ਵੱਡਾ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਅਤੇ ਜਿਹੜਾ ਕਿ ਘਾਟਾ ਕਦੇ ਵੀ ਪੂਰਾ ਨਹੀਂ ਹੋਣਾ। ਅਤੇ ਪਿੰਡ ਦਾ ਨਾਂ ਜਿਹੜਾ ਹੈ ਇਸ ਨੇ ਕੋਟਲੀ ਪਿੰਡ ਜਿਹੜਾ ਹੈ ਪੂਰੇ ਵਰਲਡ ਦੇ ਵਿੱਚ, ਕਿਉਂਕਿ ਵਿਦੇਸ਼ਾਂ 'ਚ ਵੀ ਖੇਡ ਕੇ ਆਇਆ। 3-4 ਦਿਨ ਪਹਿਲਾਂ ਭਾਈ ਬਖਤੌਰ ਵੀ ਇਸ ਨੇ ਮੈਚ ਖੇਡਿਆ ਹੈਗਾ, ਉਸ ਤੋਂ ਬਾਅਦ ਆ ਕੇ ਬਿਮਾਰ ਹੋਇਆ। ਬਸ 2-3 ਦਿਨ ਜਿਹੜਾ ਹੈ ਇਨਫੈਕਸ਼ਨ ਜਿਹੜੀ ਹੈ ਉਹ ਜ਼ਿਆਦਾ ਫੇਫੜਿਆਂ ਨੂੰ ਅਤੇ ਕਿਡਨੀਆਂ ਨੂੰ ਜਿਹੜਾ ਹੈ ਡੈਮੇਜ ਕਰ ਗਈ ਔਰ ਰਿਕਵਰ ਨਹੀਂ ਕਰ ਸਕਿਆ। ਦਲੇਰ ਬਹੁਤ ਸੀਗਾ ਅਤੇ ਇਸ ਕਰਕੇ ਅੱਜ ਸਾਰੇ ਹੀ ਦੂਰੋਂ ਨੇੜਿਓਂ ਜਿੰਨੇ ਵੀ ਕਬੱਡੀ ਨਾਲ ਜੁੜੀਆਂ ਹੋਈਆਂ ਹਸਤੀਆਂ ਪਹੁੰਚੀਆਂ ਨੇ, ਦੋਸਤ ਮਿੱਤਰ ਰਿਸ਼ਤੇਦਾਰ ਪਹੁੰਚੇ ਨੇ ਸਾਰੇ ਇਸ ਗਮ ਦੀ ਘੜੀ ਦੇ ਵਿੱਚ, ਕਿਉਂਕਿ ਚਾਰ ਭੈਣਾਂ ਦਾ ਇਕੱਲਾ ਭਰਾ ਸੀ। ਔਰ ਪਹਿਲਾਂ ਸਾਡੀ ਭੈਣ ਜੀ ਕਾਫੀ ਸਾਲ ਪਹਿਲਾਂ ਜਿਹੜਾ ਹੈ ਉਦੋਂ ਛੋਟਾ ਹੀ ਸੀ ਇਹ, ਜਦੋਂ ਉਹਨਾਂ ਦੀ ਡੈਥ ਹੋ ਗਈ ਸੀ। ਹਲੇ ਉਹਨਾਂ ਦਾ ਹੀ ਘਾਟਾ ਸਦਮਾ ਬਰਦਾਸ਼ਤ ਨਹੀਂ ਹੋਇਆ ਸੀ ਸਾਥੋਂ ਕਿ ਪਰਮਾਤਮਾ ਨੇ ਸਾਡੇ ਨਾਲ ਆਹ ਭਾਣਾ ਵਰਤਾ ਦਿੱਤਾ। ਪਰਮਾਤਮਾ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਸ਼ਕਤੀ ਦੇਵੇ ਕਿ ਪਰਿਵਾਰ ਦੇ ਨਾਲ ਅਸੀਂ ਖੜ੍ਹ ਸਕੀਏ।
ਮੈਂ ਵੀ ਬਹੁਤ ਟਾਈਮ ਤੋਂ ਕਬੱਡੀ ਨਾਲ ਜੁੜਿਆ ਹੋਇਆ ਅਤੇ ਬਾਈ ਜੀਤ ਕੋਟਲੀ ਬਹੁਤ ਹੀ ਇੱਕ ਗਰੀਬ ਘਰ ਨੂੰ ਬਿਲੋਂਗ ਕਰਦਾ ਸੀ। ਚਾਰ ਭੈਣਾਂ ਦਾ ਇਕੱਲਾ ਭਰਾ ਸੀ ਬਾਈ, ਛੋਟੇ ਛੋਟੇ ਦੋ ਬੱਚੇ ਨੇ ਬਾਈ, ਇੱਕ ਗੁੜੀ ਹੈ, ਇੱਕ ਮੁੰਡਾ ਬਾਈ, ਅਤੇ ਇੱਕ ਜਮੀ ਹੀ ਮੀਡੀਅਮ ਫੈਮਿਲੀ ਨਾਲ ਸੰਬੰਧ ਰੱਖਦਾ ਸੀ। ਪਰਮਾਤਮਾ ਕਰੇ ਇਹੋ ਜਿਹੀ ਦਰਦ ਦੀ ਘੜੀ 'ਚ ਆਪਾਂ ਨੂੰ ਸਾਰੇ ਕਬੱਡੀ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਭਾਈ ਦੀ ਗੁੜੀਆ ਕਣੀ ਦੇਖ ਕੇ ਜਾਂ ਉਹਦੇ ਬੱਚਿਆਂ ਕਣੀ ਦੇਖ ਕੇ ਵੀ ਉਹਦੀ ਚੰਗੀ ਪਰਵਰਿਸ਼ ਹੋ ਜੇ, ਉਹਦਾ ਸਾਥ ਦਿਓ ਬਈ ਸਾਰੇ ਕਬੱਡੀ ਵਾਲੇ। ਅੱਜ ਤੱਕ ਕਬੱਡੀ ਵਾਲੇ ਜਿੰਨੇ ਵੀ ਆਪਾਂ ਦਰਸ਼ਕਾਂ ਜਾਂ ਪ੍ਰਮੋਟਰ ਨੇ ਜਾਂ ਖਿਡਾਰੀਆਂ, ਸਭ ਨੇ ਬਈ ਕਬੱਡੀ ਵਾਲਿਆਂ ਨੇ ਮਦਦ ਕਰੀ ਹੈ। ਮੇਰੀ ਇੱਕ ਹੀ ਬੇਨਤੀ ਹੈ ਕਬੱਡੀ ਜਗਤ ਨੂੰ, ਸਾਰੇ ਕਬੱਡੀ ਵਾਲਿਆਂ ਨੂੰ, ਵੀ ਜਿੰਨਾ ਵੀ ਹੋ ਸਕੇ ਕਿਸੇ ਦਾ ਵੱਧ ਤੋਂ ਵੱਧ ਬਾਈ ਦੀ ਹੈਲਪ ਕਰੋ ਬਾਈ ਜ਼ਰੂਰ। ਧੰਨਵਾਦ।